परवेश बाप का नाम बाबूलाल जी बाबूलाल कहाँ रहता है मुजफ्फरनगर जी मुजफ्फरनगर मुजफ्फरनगर जी, कितनी का कितनी गौ वंश है तेरे इसमें? इसमें क्या रहें ग्यारह गऊ वंश लेके ये मुजफ्फरनगर का बंदा कहाँ से आ रहा है ये से पड़ता है कौ, कौन तो, सी जगह से आ रहा है ये तो गाड़ी लोड कर दो के ऊपर आएगी मुजफ्फरनगर से तूने गाड़ियां गायें कहां से ली गांव पड़े के नाम इसके पास ही है हाँ जी कराट पिंड के पास संगरूर के पास कराट पिंड संगरूर के नहीं जी हाँ ये हाँ लेरे के पास जी लेरे के, लेरे पास, लेरे के पास से तूने 11 गायें किससे ली ये उनसे लीजिए जो भाट होने हैं हां जी सरदार हिंदू मौने की बग्गी टाइप से मुसलमान

ਇਨ ਦਾ ਉਹ تھا ਜੀ ਇਨ ਦਾ ਸੱਜੇ ਜੋ ਕਿਸ ਨੇ ਖਰੀਦਦੇ ਜਿਸ ਕੇ ਪਾਲੇ ਕੇ ਜਾਂ ਤੋ ਪਰਵੇਜ਼ ਹੈ ਨਾ ਅੱਜ ਫੋਨ ਮੇਂ ਫੋਨ ਆ ਰਹਾ ਹਾਂ ਆ ਫਿਰ ਉਸ ਨੂੰ ਦਾਨਾ ਪਰਵੇਜ਼ ਕੌਣ ਹੈ ਇਹ ਭਾਈ ਕਹੇ ਜੀ ਮੁਰਾਦਾਬਾਦ ਹੈ ਮੁਰਾਦਾਬਾਦ ਦੇ ਮਨ ਲਓ ਉਸ ਤੇ 60 ਪਰਚੇ ਪਹਿਲਾਂ ਵੀ ਦਰਜ ਹੈ ਪਤਾ ਨਹੀਂ ਮੇਰੇ ਕੋਲ ਮਨ ਲਓ ਤੂੰ ਪਰਵੇਜ਼ ਤੋ ਹੀ ਲਿਆਇਆ ਗੱਡੀਆਂ ਇਹ ਗਾਂ ਵਡਣ ਲਈ ਗਾਵਾਂ ਨਹੀਂ ਤੇਰੀ ਕੀ ਨਾਮ ਹੈ ਜੀ ਤੁਹਾਡਾ ਅੱਜ ਜਿਹੜੀ ਗੱਡੀ ਫੜੀ ਆ ਕਿੱਥੋਂ ਫੜੀ ਆ ਕੀ ਗੱਲਬਾਤ ਹੈ ਸਾਰੀ ਗੱਲ ਦੱਸੋ ਮੈਂ ਨਾ ਹਣੀ ਹੈ ਜੀ ਮੈਂ ਗੋ ਰਖਸ਼ਾ ਦਲ ਵਾਈਸ ਪ੍ਰੈਜ਼ੀਡੈਂਟਾਂਗਾ ਪੰਜਾਬ ਦਾ ਤੇ ਅੱਜ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇਧਰੋਂ ਜਿਹੜਾ ਲਹਿਰੇ ਦੇ ਪਿੰਡਾਂ ਦੇ ਵਿੱਚ ਇੱਕ ਟਰੱਕ ਹੈ ਜਿਹੜਾ ਯੂਪੀ ਨੰਬਰ ਉਹ ਗੋਵਾਂਸ਼ ਨੂੰ ਭਰ ਕੇ ਬਾਹਰ ਦੀ ਸਟੇਟ ਯੂਪੀ ਵਗੈਰਾ ਮੇਵਾਦ ਸਾਈਡ ਵੱਡਣ ਵਾਸਤੇ ਲੈ ਕੇ ਜਾਣਾ ਉਹਦੇ ਮਤਲਬ ਅਸੀਂ ਇਨਫੋਰਮੇਸ਼ਨ ਦੇ ਹਿਸਾਬ ਨਾਲ ਥੋੜਾ ਰੋਡ ਤੇ ਨਿਕਲਿਆ ਤਾਂ ਸਾਨੂੰ اچਨ ਚੇਤੇ ਇਹ ਟਰੱਕ ਆਉਂਦਾ ਮਿਲਿਆ ਤਾਂ ਉਸ ਤੋਂ ਬਾਅਦ ਅਸੀਂ ਕੰਟਰੋਲ 112 ਤੇ ਵੀ ਕਾਲ ਕਰਦੇ ਗੇ ਲਗਾਤਾਰ ਤੇ ਗੱਲ ਹੁੰਦੀ ਰਹੀ ਪਰ ਇਹ ਕੀ ਇਹ ਚਕਮਾ ਦਿੰਦਾ ਰਿਹਾ ਗੱਡੀ ਨੂੰ ਕਦੇ ਸਾਡੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰੀ ਮੋੜ ਕੇ ਲਿਆਉਂਦਾ ਰਿਹਾ ਤਾਂ ਇਸ ਨੇ ਜੜਬਾ ਤੇ ਮਹਿਲਾ ਚੌਂਕ ਦੇ ਕਈ ਚੱਕਰ ਲਵਾ ਦੇ ਸਾਨੂੰ ਉਸ ਤੋਂ ਬਾਅਦ ਫਿਰ ਇਹ ਮਹਿਲਾ ਚੌਂਕ ਤੋਂ ਘਰਾੜ ਦੇ ਨੇੜੇ ਛੱਡ ਕੇ ਭੱਜ ਕੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਇਹਨੂੰ ਜਿਹੜੇ ਗਊ ਰੱਖਿਆ ਦਲ ਦੇ ਵਲੰਟੀਅਰ ਸੀ ਉਹਨਾਂ ਨੇ ਇਹਨੂੰ ਫੜ ਲਿਆਂਦਾ ਤੇ ਉਸ ਤੋਂ ਬਾਅਦ ਜਿਹੜੀ ਅਸੀਂ ਨੇ ਤਲਾਹ ਪਹਿਲਾਂ ਵੀ ਦੇ ਰੱਖੀ ਸੀ 112 ਨੂੰ ਤੇ ਅਸੀਂ ਥਾਣੇ ਨੂੰ ਵੀ ਤਲਾਹ ਦਿੱਤੀ ਹੈ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਇਹਦੀ ਲਗਭਗ ਦੱਸਣ ਦੇ ਮੁਤਾਬਕ ਕਹ ਰਿਹਾ ਹੈ ਕਿ 12 13 ਦੇ ਕਰੀਬ ਗਊ ਵੰਸ਼ ਨੇ ਇਹਦੇ ਵਿੱਚ ਜਿਹੜੇ ਬਹੁਤ ਪੂਰੀ ਤਰ੍ਹਾਂ ਨੂੜੇ ਹੋਏ ਨੇ ਉੱਪਰ ਤੁਸੀਂ ਦੇਖੋਗੇ ਕਿ ਬਹੁਤ ਜਿਹੜੀਆਂ ਬੋਰੀਆਂ ਫੋਸ ਦੀਆਂ ਭਰ ਕੇ ਲਾਈਆਂ ਹੋਈਆਂ ਨੇ ਕਿਤੋਂ ਵੀ ਕੋਈ ਮਤਲਬ ਸਾਹ ਆਉਣ ਦੀ ਕੋਈ ਹੈਗੁਜਾਇਸ ਨਹੀਂ ਹੈ। ਕੀ ਨੰਦੀ ਲੱਗਦੇ ਨੇ ਸਾਰੇ? ਹਾਂ ਜੀ ਵਿੱਚ ਤਕਰੀਬਨ ਜਿੰਨਾ ਚੈੱਕ ਕੀਤਾਗਾ ਬੈਲ ਨੇ ਜਿਹੜੇ ਖੇਤੀ ਜੋਗ ਹੈ ਨਹੀਂਗੇ ਤੇ ਉਹਨੂੰ ਵੱਢਣ ਦੇ ਮਕਸਦ ਨਾਲ ਹੀ ਲੈ ਕੇ ਜਾਇਆ ਸਰਦਾ ਸੀਗਾ ਤੇ ਕੁਝ ਨੰਦੀ ਨੇ ਜਿਹੜੇ ਇਸ ਤਰ੍ਹਾਂ ਬੁਰੀ ਤਰ੍ਹਾਂ ਜਿਵੇਂ ਨੂੜ ਕੇ ਲੈ ਕੇ ਜਾਇਆ ਬਹੁਤ ਬਿਲਕੁਲ ਇਹ ਗਰਮੀ ਦੇ ਮੌਸਮ ਦੇ ਵਿੱਚ ਬੜਾ ਉਹ ਮਤਲਬ ਬੁਰੇ ਤਰੀਕੇ ਨਾਲ ਇਹਨਾਂ ਨੂੰ ਨੂੜ ਕੇ ਲੈ ਕੇ ਜਾਇਆ ਜਾ ਰਿਹਾ ਇੱਕ ਪਾਸੇ ਤਾਂ ਦੇਖੋ ਪੰਜਾਬ ਦੇ ਉਪਰ ਐਡੀ ਆਫਤ ਆਈ ਹੋਈ ਹੈ ਤੇ ਦੂਸਰੇ ਪਾਸੇ ਐਡਾ ਅਤਿਆਚਾਰ ਹੋ ਰਿਹਾ ਜਿਹੜਾ گاਵਾਂ ਤੇ ਇਹ ਬੜਾ ਹੀ ਨਿੰਦਣਯੋਗ ਹੈ ਤੁਸੀਂ ਪ੍ਰਸ਼ਾਸਨ ਪਹੁੰਚ ਰਹੇ ਹਾਂ ਆਹ ਪ੍ਰਸ਼ਾਸਨ 112 ਆਜੁਕੇ ਨੇ ਬਾਕੀ ਥਾਣੇ ਦੇ ਵਿੱਚ ਐਸ ਐਚ ਓ ਸਾਹਿਬ ਮੈਡਮ ਡੀ ਐਸ ਪੀ ਨਾਲ ਵੀ ਗੱਲ ਹੋ ਗਈ ਤੇ ਉਹਨਾਂ ਨੇ ਬੜੇ ਤਰੀਕੇ ਨਾਲ ਗੱਲ ਕਰੀ ਤੇ ਉਹ ਆ ਅਫਸਰ ਜਿਹੜੀ ਨੇ ਉਥੋਂ ਆ ਰਹੇ ਨੇ ਹਾਂਜੀ ਪਰਚਾ ਬਿਲਕੁਲ ਕਰਵਾਇਆ ਜਾਊਗਾ ਜੀ ਹਾਂਜੀ ਬਿਲਕੁਲ ਸੰਗਠਨ ਵੱਲੋਂ ਅਸੀਂ ਪਰਚਾ ਕਰਵਾਵਾਂਗੇ ਕਿ ਇਹਨਾਂ ਦੇ ਸਖਤ ਦੇ ਸਖਤ ਕਾਰਵਾਈ ਅਸੀਂ ਕਰਵਾਵਾਂਗੇ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਤੇ ਪੂਰੀ ਤਰ੍ਹਾਂ ਸਿਕੰਜਾ ਇਹਨਾਂ ਦੇ ਕੱਸ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੀ ਆਉਂਦੇ ਰਹੀ ਫਰਵੇਸ ਜੀ ਕਹਾ ਕਿ ਰਹਨੇ ਆ ਬਗਰਾ ਜੀ ਹੈ ਬਗਰਾ ਜੀ ਕਾਹ ਪਰਦਾ ਜੀ ਇਹ ਮੁਜਫਨਰ ਦੇ ਪਾਸ ਇਹ ਇਤਨੇ ਗਊ ਵਗੈਰਾ ਕਹਾਂ ਸੇ ਲੈ ਕੇ ਆਇਆ ਤੂੰ ਇਹ ਨਾਗਾ ਇਹ ਗਊ ਹੈ ਜੀ

मेरा मेवात लेके जा रहा हूँ किस चीज के लिए किस चीज के लिए लेके जा रहा हूँ इनको तो मकसद ही होगा कोई चीज किस चीज के लिए लेने जा रहा हूँ तो? किस चीज में यूज़ करा इस ना काटना खातर करा था क्या करा था नहीं मैं तो तार देता जी वहाँ से इतना बेरा तो है क्या करा किसका नहीं मैं तो उतार देता वहाँ से काम क्या करता है जी ये काम करता हाँ जी पहले भी लेके जाता है नहीं जी ये गाड़ी मैंने भी ली थी जी अब जो जिसने बरवाई थी वो आ रहे हैं वो तो फोन कर दिया पता नहीं।, नहीं जा रहे हैं नहीं आ रहे मोटरसाइकिल पे थे दो तीन जने साथ आ? मोटर मोटरसाइकिल पे थे दो तीन जने कौन थे इनके जैसे ही थे मैं जिन्हें गड्डी पर भाई है हां जी इनने इन्द पढ़ाई है इतने नहीं इनने पढ़ाई है क्या नहीं कितने पैसे दिए तेरे को कितने पैसे मेरे को 60000 रुपए में चाहिए 60000 रुपए हां जी ਤੇਰੇ ਕੋਲ ਵੇਚੀ ਹੈ ਜੀ ਜਾਂ ਤੂੰ ਕਿਰਾਏ ਤੇ ਨਹੀਂ ਨਹੀਂ ਮੈਂ ਕਿਰਾਏ ਤੇ ਜੀ ਕਿਰਾਏ ਤੇ ਹਾਂ ਜੀ ਜਿਸ ਕੇ ਪਾਸ ਲੈ ਕੇ ਜਾ ਰਿਹਾ ਤਾਂ ਕਹਾ ਉਤਾਰਨੇ ਤੇ ਜੀ ਇਹਨੇ ਵਾਹਤ ਉਤਾਰਨੇ ਸੀ ਕੋਣ ਹੈ ਬੰਦੇ ਬੋਲਿਆ ਉਤਾਰਨੇ ਸੀ ਉਸਕੇ ਉਹਨਾਂ ਕ ਮੈਨ ਉਹਨਾਂ ਨੂੰ ਨਹੀਂ ਪਤਾ ਮੇਰੇ ਉਹ ਕੋਣ ਉਹਦਾ ਨਾਮ ਨਹੀਂ ਜਾਣਦਾ ਜੀ ਕਰਮ ਸਿੰਘ ਜੀ ਦੀ ਗੱਡੀ ਫੜੀ ਹੈ ਗਊ ਵੰਸ਼ ਦੀ ਇਸ ਤਰ੍ਹਾਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ ਕੀ ਹੁਣ ਤੁਹਾਨੂੰ ਇਨਫੋਰਮੇਸ਼ਨ ਕਿਵੇਂ ਮਿਲੀ ਸੀ ਸਾਨੂੰ ਜੀ ਇੱਕ ਟੈਲੀਫੋਨ ਮਿਲਿਆ ਸੀ ਤਾਂ ਅਸੀਂ ਮੌਕੇ ਤੇ ਪਹੁੰਚ ਗਏ ਗੱਡੀ ਕਬਜ਼ੇ ਚ ਲੈ ਲਈ ਇਹੜਾ ਗਊ ਵੰਸ ਹੈ ਜੀ ਇਹਨਾਂ ਨੂੰ ਬਹੁਤ ਸਾਲਾਂ ਵਿੱਚ ਛੱਡ ਕੇ ਇਹਦੀ ਬੰਦੀ ਕਾਰਵਾਈਆਂ ਦੋਸ਼ੀਆਂ ਖਿਲਾਫ ਹੋ ਕੀਤੀ ਜਾਂ ਬਣੀ ਦੇਖਿਆ ਜੀ ਇਹਦੇ ਵਿੱਚ ਕਿੰਨੇ ਕਰ ਨਗ ਹੈਗੇ ਨੇ ਦੇਖ ਰਹੇ ਹਾਂ ਜੀ ਅਜੇ ਕਿੰਨੇ ਨੇ ਕਿਰਤੀ ਕਰਦੇ ਆ ਇਹ ਡਰਾਈਵਰ ਸੀੜਾ ਕਬਜ਼ੀ ਲੈ ਲੈ ਹਾਂ ਜੀ ਹਾਂ ਡਰਾਈਵਰ ਸਾਡੇ ਕੋਲੇ ਆ ਅਸੀਂ ਛੱਡੀ ਜ ਸਾਡੇ ਹੁਣ ਲੈ ਆਏ ਸੀ ਆ ਕਾਰਵਾਈ ਅਮਲ ਤੇ ਲਿਆਂਦੀ ਆ